ਹਾਂਜੀ ਦੋਸਤੋ, ਇਦਾਂ ਕਿ ਆਪਾਂ ਜਾਣਦੇ ਕਿ ਪੰਜਾਬ ਦੇ ਵਿੱਚ Kamal Kaur ਦੇ ਕਤਲ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ, ਜਿਸ ਤੋਂ ਬਾਅਦ ਕਿ Amritpal Mehron ਨੇ ਕਈ ਹੋਰ ਇਨਫਲੂਐਂਸਰਾਂ ਨੂੰ ਧਮਕੀਆਂ ਵੀ ਦਿੱਤੀਆਂ ਹਨ ਕਿ ਜੇਕਰ ਤੁਸੀਂ ਬਾਜ਼ ਨਾ ਆਏ ਤਾਂ ਤੁਹਾਡਾ ਵੀ ਕਮਲ ਵਰਗਾ ਹਸ਼ਰ ਹੋਵੇਗਾ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ giyani buta Singh ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਉਹ ਭਾਈ Amritpal Singh mehron ਹੋਰਾਂ ਤੇ ਗੰਭੀਰ ਇਲਜ਼ਾਮ ਲਗਾ ਰਿਹਾ ਹੈ, ਜਿਸ ਦੀ ਕਿ ਪੂਰੀ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
Amritpal Mehron ਤੇ ਉਹਦੇ ਦੋ ਸਾਥੀਆਂ ਨੇ Kamal Kaur ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ। ਇਹ ਜਨਾਨੀਆਂ ਮਾਰਨ ਵਾਲੇ ਸੂਰਮੇ ਯੋਧੇ ਨੇ ਜੀ ਸਾਡੇ। ਔਰ ਗੁਰੂ ਪਾਤਸ਼ਾਹ ਕਹਿੰਦੇ ਨਿਹੱਥੇ ਤੇ ਬੱਚੇ ਤੇ ਭੱਜੇ ਜਾਂਦੇ ਤੇ ਔਰਤ ਤੇ ਵਾਰ ਨਹੀਂ ਕਰਨਾ। ਤੇ ਇਹਨਾਂ ਹਰਾਮਖੋਰਾਂ ਨੇ ਹਜ਼ੂਰੀਏ ਦੇ ਨਾਲ ਇੱਕ ਔਰਤ ਨੂੰ ਮੌਤ ਦੇ ਘਾਟ ਉਤਾਰਿਆ। ਇਹ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ Amritpal Mehron ਕਤੀੜ ਨੇ।
ਇਸ ਤਰ੍ਹਾਂ ਦੋਸਤੋ giyani buta Singh ਨੇ ਭਾਈ Amritpal Mehron ਅਤੇ ਉਹਨਾਂ ਦੇ ਸਾਥੀਆਂ ਤੇ ਗੰਭੀਰ ਇਲਜ਼ਾਮ ਲਗਾਏ ਹਨ। ਇਹਨਾਂ ਇਲਜ਼ਾਮਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੋਸਤੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸਣਾ ਅਤੇ ਤੁਸੀਂ ਕਿਸ ਦੀ ਸਪੋਰਟ ਦੇ ਵਿੱਚੋਂ ਇਸ ਦੇ ਬਾਰੇ ਵੀ ਵਿਚਾਰ ਜ਼ਰੂਰ ਦੇਣਾ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਲੇਟੈਸਟ ਨਿਊਜ਼ ਦੇ ਨਾਲ।